ਜਿੰਨੇ ਤੁਸੀਂ ਆਏ ਹੋ ਜੀ ਚੈਨਲ ਤੇ, ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਤੇ ਆਪਾਂ ਤੁਹਾਡੇ ਸਾਰੇ ਕਮੈਂਟ ਵੀ ਪੜਾਂਗੇ ਅੱਗੇ ਲਾਸਟ 'ਚ। ਤੇ ਮਸ਼ੀਨਰੀ ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਲੈ ਕੇ ਪਹੁੰਚੇ ਹਾਂ। ਜਿਹੜੇ ਏਰੀਆ 'ਚੋਂ ਜਿੰਨੇ ਰੇਟ ਦੇ ਵਿੱਚ ਤੁਸੀਂ ਕਮੈਂਟ ਕਰਦੇ ਹੋ, ਉਹੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ। ਤੇ ਕੱਲੀ ਕੱਲੀ ਗੱਲ ਕਰਦੇ ਹਾਂ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨੰਬਰ ਉੱਪਰ ਤੁਹਾਨੂੰ ਮਿਲ ਗਿਆ ਹੋਊਗਾ, ਚਿੱਟੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ 77194 45360। ਤੇ ਪਹਿਲੀ ਗੱਡੀ ਦੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਸਵਿਫਟ LDI ਪਹੁੰਚੀ ਹੈ ਜੀ, ਨਵੰਬਰ 2016 ਮਾਡਲ ਹੈ ਤੇ ਕੰਡੀਸ਼ਨ ਬਹੁਤ ਚੰਗੀ ਪਈ ਹੈ ਗੱਡੀ ਦੀ, ਬਿਲਕੁਲ ਨਵੀਂ ਆਪਾਂ ਕਹਿ ਸਕਦੇ ਹਾਂ ਜੀ। ਗੁਰੂ ਹਰਸਹਾਈ ਮਾਲਕ ਦਾ ਏਰੀਆ ਤੇ 75-70 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਤੇ 3.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਹੁਤ ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈਗੀ। ਤੇ ਨੰਬਰ ਬਾਈ ਦਾ 95924 64198। ਜੇ ਕਿਸੇ ਨੇ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਆਪੇ ਕਰ ਲਿਓ। ਨੰਬਰ ਸੈਕਿੰਡ ਤੇ ਆਪਣੇ ਕੋਲੇ ਪੋਲੋ ਗੱਡੀ ਪਹੁੰਚੀ ਹੈ ਜੀ, 2013 ਮਾਡਲ ਗੱਡੀ ਹੈ, 2,55,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਅੰਮ੍ਰਿਤਸਰ ਖੜੀ ਹੈ, ਗੱਡੀ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ, ਇੰਜਣ ਗੇਅਰ ਬਹੁਤ ਵਧੀਆ। ਬਾਕੀ ਇਹਨਾਂ ਨੇ ਵੀਡੀਓ ਬਹੁਤ ਸੋਹਣੀ ਬਣਾ ਕੇ ਭੇਜੀ ਹੈ। ਤੁਹਾਨੂੰ ਹਰ ਰੋਜ਼ ਮੈਂ ਕਹਿਣਾ ਹੁੰਦਾ ਜੀ, ਇਸ ਤਰ੍ਹਾਂ ਦੀ ਇੱਕ ਵੀਡੀਓ ਆਪਣੇ ਕੋਲੇ ਲਾਜ਼ਮੀ ਬਣਾ ਕੇ ਭੇਜਿਆ ਕਰੋ, ਜਿਵੇਂ ਕਿ ਇਹਨਾਂ ਨੇ ਵਧੀਆ ਸੋਹਣੀ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ। ਵੀਡੀਓ ਵੀ ਲਾਜ਼ਮੀ ਹੁੰਦੀ ਹੈ ਜੀ, ਕਿਉਂਕਿ ਵੀਡੀਓ ਦੇ ਵਿੱਚ ਸਾਰਾ ਕੁਝ ਲਗਭਗ ਵਧੀਆ ਤਰੀਕੇ ਨਾਲ ਪਤਾ ਲੱਗ ਜਾਂਦਾ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ ਗੱਡੀ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਅੰਮ੍ਰਿਤਸਰ ਜਾ ਕੇ ਦੇਖ ਵੀ ਸਕਦੇ ਹੋ, ਟਰਾਈ ਲੈਣੀ ਕਿਸੇ ਨੇ ਟਰਾਈ ਲੈ ਕੇ ਦੇਖ ਲਿਓ, ਚਲਾ ਕੇ ਦੇਖਣੀ ਚਲਾ ਕੇ ਦੇਖ ਲਿਓ, ਕਾਗਜ਼ ਦੇਖਣੇ ਕਾਗਜ਼ ਦੇਖ ਲਿਓ। ਬਾਕੀ ਕੋਈ ਗੱਲ ਕਰਨੀ ਹੈ ਮਾਲਕ ਨਾਲ ਤਾਂ ਨੰਬਰ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ, 8437744747। ਨੰਬਰ 3 ਤੇ ਆਪਣੇ ਕੋਲੇ alto K10 VXI ਇੱਕ ਗੱਡੀ ਪਹੁੰਚੀ ਹੈ, 2014 ਮਾਡਲ ਗੱਡੀ ਹੈ ਜੀ, 2,65,000 ਰੁਪਿਆ ਇਸ ਗੱਡੀ ਦੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਫਤਿਹਗੜ੍ਹ ਸਾਹਿਬ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ ਫਤਿਹਗੜ੍ਹ ਸਾਹਿਬ ਜਾ ਕੇ ਦੇਖ ਸਕਦੇ ਹੋ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਉਹੀ ਗੱਲ ਜੀ, ਵਧੀਆ ਗੱਡੀ ਹੈ, ਸੋਹਣੀ ਸਾਫ ਸੁਥਰੀ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗ ਜੂਗਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਫਤਿਹਗੜ੍ਹ ਸਾਹਿਬ ਮਾਲਕ ਦਾ ਏਰੀਆ, ਨੰਬਰ ਬਾਈ ਦਾ 94175 28340। ਜਿਹੜੀ ਵੀ ਗੱਲ ਕਰਨੀ ਹੈ ਆਪੇ ਕਰ ਲਿਓ। ਇੱਕ ਆਪਾਂ ਤੁਹਾਡੇ ਖਾਤਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਹੁਣ ਮੋਟਰਸਾਈਕਲ ਦੀ ਵਾਰੀ ਆ ਗਈ। ਤੁਸੀਂ ਦੇਖੋ 2011 ਮਾਡਲ ਹੈ, ਪੂਰਾ ਵੱਡਾ ਮੋਟਰਸਾਈਕਲ ਹੈ ਜੀ। ਰੇਟ ਬਹੁਤ ਘੱਟ ਹੈ, ਸਿਰਫ 35,000 ਰੁਪਇਆ ਇਹਨਾਂ ਨੇ ਮੰਗਿਆਗਾ। ਅਹਿਮਦਗੜ੍ਹ ਖੜ੍ਹਾ ਹੈਗਾ, ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣਾ ਚਲਾ ਕੇ ਵੀ ਦੇਖ ਸਕਦੇ ਹੋ। ਅਹਿਮਦਗੜ੍ਹ ਖੜ੍ਹਾ ਹੈ, ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਸਾਰਾ ਓਰੀਜਨਲ ਹੈ, ਕੋਈ ਡੈਮੇਜ ਨਹੀਂ, ਕੋਈ ਟੁੱਟਿਆ ਭੱਜਿਆ ਨਹੀਂ, ਕੋਈ ਕਿਸੇ ਪਾਸੋਂ ਐਕਸੀਡੈਂਟਡ ਨਹੀਂ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 84379 ਤੇ 29727। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੁਸੀਂ ਮੋਟਰਸਾਈਕਲ ਦੇਖ ਲਿਆ, ਪਿੱਛੇ ਗੱਡੀਆਂ ਸਾਰੀਆਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਆ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਸਬਸਕ੍ਰਾਈਬ ਵੀ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਦਾ ਇਹ ਫਾਇਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਤਾਂ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਫੋਰਚੂਨਰ ਗੱਡੀ ਲੈ ਕੇ ਪਹੁੰਚੇ ਹਾਂ, 2013 ਮਾਡਲ ਗੱਡੀ ਹੈ, ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਪੂਰੀ ਮੋਡੀਫਾਈ ਕਰਵਾਈ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਗੱਡੀ ਹੈ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਸਿਲਵਰ ਰੰਗ ਦੀ ਗੱਡੀ ਹੈ ਤੇ ਕੰਡੀਸ਼ਨ ਆਲ ਓਕੇ ਹੈ ਜੀ। ਲੁਧਿਆਣੇ ਖੜੀ ਹੈ, ਕਿਸੇ ਨੇ ਦੇਖਣੀ ਹੈ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ 8,95,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਇੱਕ ਵਾਰੀ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। 13 ਮਾਡਲ ਹੈ ਤੇ ਫੋਰਚੂਨਰ ਗੱਡੀ ਹੈ, ਰੇਟ 895 ਹੈ, ਡਿਸਕਾਊਂਟ ਹੋ ਜਾਊਗਾ। ਤੇ ਅੰਦਰੋਂ ਜੇ ਗੱਲ ਕਰੀਏ ਬਹੁਤ ਜ਼ਿਆਦਾ ਵਧੀਆ ਗੱਡੀ ਹੈ ਜੀ, ਬਾਹਰੋਂ ਵੀ ਪੂਰੀ ਵਧੀਆ, ਅੰਦਰੋਂ ਵੀ ਪੂਰੀ ਵਧੀਆ, ਨਵੇਂ ਟਾਇਰ ਨੇ, ਨਵੀਂ ਵਾਂਗੂ ਪਈ ਹੈ ਜੀ, ਮਾਲਕ ਨੇ ਸੰਭਾਈ ਦੇ ਵਿੱਚ ਰੱਖੀ ਹੋਈ ਹੈ। ਤੇ ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਹੈ 86998 50161। ਗੱਲ ਕਰਨੀ ਹੈ ਜਿਹੜੀ ਵੀ ਆਪੇ ਕਰ ਲਿਓ ਜੀ। ਤੇ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਈ ਵੇਚਣਾ ਚਾਹੁੰਦਾ ਆਪਦੀ ਗੱਡੀ, ਮੋਟਰਸਾਈਕਲ ਜਾਂ ਫਿਰ ਕੋਠੀ ਘਰ ਮਕਾਨ, ਆਪਣਾ ਨੰਬਰ 77194 45360 ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਹੁਣ ਆਪਾਂ ਆਲਟੋ ਗੱਡੀ ਦੀ ਗੱਲ ਕਰਦੇ ਹਾਂ, 2005 ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੀ, ਕਿ ਕੁੱਲ 57,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਮਾਨਸਾ ਏਰੀਆ 'ਚ ਗੱਡੀ ਖੜੀ ਆ, ਮਾਨਸਾ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਗੱਡੀ 'ਚ ਕੋਈ ਨੁਕਸ ਨਹੀਂ, ਬਹੁਤ ਵਧੀਆ ਸੋਹਣੀ ਗੱਡੀ ਆ ਜੀ। ਰੇਟ ਵੀ ਬਹੁਤ ਘੱਟ ਹੈ, ਬਾਕੀ ਮਾਡਲ ਵੀ ਠੀਕ ਹੈ। ਬਾਕੀ ਕਾਗਜ਼ ਪੱਤਰ ਬਾਰੇ ਤੁਸੀਂ ਮਾਲਕ ਤੋਂ ਫੋਨ ਕਰਕੇ ਪੁੱਛ ਸਕਦੇ ਹੋ। ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਲਿਓ, ਗੱਲ ਕਰਨੀ ਕਿਸੇ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰ ਲਿਓ। ਬਾਕੀ ਰੇਟ ਹੋ ਜਾਊਗਾ ਮੌਕੇ ਤੇ। ਨੰਬਰ 97800 ਤੇ 03819, ਬਾਕੀ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਜਿਹੜੀ ਵੀ ਕਰਨੀ ਆ ਆਪੇ ਕਰ ਲਿਓ ਜੀ। ਬਾਕੀ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਹਰ ਰੋਜ਼ ਕਮੈਂਟ ਪੜ੍ਹਦੇ ਹੁੰਦੇ ਹਾਂ, ਤੁਹਾਡੇ ਸਾਰੇ ਕਮੈਂਟ ਪੜ੍ਹਦੇ ਹਾਂ ਤੇ ਦੇਖਦੇ ਹਾਂ ਤੁਸੀਂ ਕੀ ਕਹਿੰਦੇ ਹੋ ਜੀ। ਪਹਿਲਾ ਕਮੈਂਟ ਆਪਣੇ ਕੋਲ ਥਿੰਦ ਕਮਲ ਦਾ ਪਹੁੰਚਿਆ ਜੀ।
ਇਹਨਾਂ ਨੇ ਬਹੁਤ ਸੋਹਣਾ ਤੇ ਬਹੁਤ ਵੱਡਾ ਕਮੈਂਟ ਕੀਤਾ ਜੀ, ਤੇ ਮੈਂ ਦੱਸ ਨਹੀਂ ਸਕਦਾ ਇਹਨਾਂ ਨੇ ਕੀ ਕਿਹਾ ਸੀ, ਬਹੁਤ ਕੁਝ ਕਿਹਾ ਤੇ ਮੈਂ ਦੱਸੂਗਾ ਤਾਂ ਤੁਸੀਂ ਕਹੋਗੇ ਆਪਦੀ ਵਡਿਆਈ ਕਰੀ ਜਾਂਦਾ ਸੀ। ਬਾਕੀ ਇਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ, ਬਸ ਇੰਨਾ ਕਹਿ ਸਕਦੇ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਥਿੰਦ ਕਮਲ ਜੀ, ਬਹੁਤ ਸੋਹਣਾ ਤੁਸੀਂ ਕਮੈਂਟ ਕੀਤਾ ਤੇ ਤੁਸੀਂ ਵੀ ਬਹੁਤ ਚੰਗੇ ਹੋ ਜੀ ਕਿ ਤੁਸੀਂ ਇੰਨਾ ਕੁਛ ਕਿਹਾ ਤੇ ਇੰਨਾ ਚੰਗਾ ਕਿਹਾ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਹਰਜੀਤ ਸਿੰਘ, ਇਹਨਾਂ ਨੇ ਟਵੇਰਾ ਗੱਡੀ ਦੀ ਮੰਗ ਪਾਈ ਆ ਸੰਗਰੂਰ ਏਰੀਏ ਚੋਂ। ਕੋਈ ਗੱਲ ਨਹੀਂ ਭਾਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਤੇ ਆਪਣੇ ਕੋਲੇ ਟਵੇਰਾ ਗੱਡੀ ਸ਼ਾਇਦ ਇੱਕ ਦੋ ਆਈਆਂ ਪਈਆਂ ਤੇ ਜਲਦੀ ਤੋਂ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਤੁਸੀਂ ਮੰਗ ਕੀਤੀ ਹੈ ਤੇ ਲੈ ਕੇ ਆਪਾਂ ਜਲਦੀ ਪਹੁੰਚਾਂਗੇ। ਪਵਨਦੀਪ ਸਿੰਘ ਕਹਿੰਦੇ ਆ ਬਾਈ ਬਹੁਤ ਵਧੀਆ ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ, ਬਹੁਤ ਵਧੀਆ ਲੱਗਿਆ, ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ। ਅੱਗੇ ਜਲਜੀਤ ਸਿੰਘ ਜੀ ਕਹਿੰਦੇ ਨੇ ਵੀਡੀਓ ਬਹੁਤ ਖੂਬ, ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਹਾਨੂੰ ਵੀਡੀਓ ਚੰਗੀ ਲੱਗੀ, ਹੋਰ ਤਾਂ ਕੀ ਚਾਹੀਦਾ ਜੀ, ਤੁਹਾਡੇ ਕਰਕੇ ਕਰਦੇ ਹਾਂ ਸਾਰਾ ਕੁਝ। ਬਾਕੀ ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਭਾਜੀ। ਅਗਲਾ ਕਮੈਂਟ ਆਪਣੇ ਕੋਲੇ ਬਲਜੀਤ ਕੌਰ ਦਾ, ਮੇਰੀ ਭੈਣ ਨੇ, ਇਹਨਾਂ ਨੇ ਡਿਸਟ੍ਰਿਕਟ ਲੁਧਿਆਣਾ ਵਿੱਚ ਕੋਈ ਸਵਿਫਟ 12 13 14 ਮਾਡਲ ਤਾਂ ਗੱਡੀ ਕਹੀ ਹੈ ਵੀ ਵਧੀਆ ਰੇਟ ਦੇ ਵਿੱਚ ਹੋਵੇ, ਨਾ ਕੋਈ ਰੇਟ ਜ਼ਿਆਦਾ ਹੋਵੇ, ਮਤਲਬ ਕਿ ਐਵਰੇਜ ਦਾ ਰੇਟ ਹੋਵੇ, ਕੋਈ ਜ਼ਿਆਦਾ ਉੱਚਾ ਰੇਟ ਨਾ ਹੋਵੇ। ਕਿਸੇ ਕੋਲੇ ਗੱਡੀ ਹੋਵੇ ਜੀ ਲੁਧਿਆਣੇ ਏਰੀਆ ਚੋਂ, ਆਪਣੇ ਕੋਲੇ ਭੇਜ ਸਕਦੇ ਹੋ, ਤੁਹਾਡੀ ਸੇਲ ਹੋ ਜੂਗੀ। ਬਾਕੀ ਤੁਸੀਂ ਬਹੁਤ ਸਾਰੇ ਕਮੈਂਟ ਤੇ ਹਰ ਰੋਜ਼ ਕਮੈਂਟ ਕਰਦੇ ਹੋ, ਬਹੁਤ ਸ਼ੁਕਰੀਆ, ਧੰਨਵਾਦ ਜੀ, ਤੁਸੀਂ ਬਹੁਤ ਪਿਆਰ ਦਿੰਦੇ ਹੋ ਤੇ ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਿਹਾ ਕਰੋ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ। ਬਾਕੀ ਦੇ ਕਮੈਂਟ ਜਿਹੜੇ ਰਹਿ ਗਏ ਆਪਾਂ ਕੱਲ੍ਹ ਨੂੰ ਪੜਾਂਗੇ। ਬਹੁਤ ਵਧੀਆ ਕਮੈਂਟ ਕਰਦੇ ਹੋ, ਬਹੁਤ ਚੰਗਾ ਲੱਗਦਾ ਜੀ ਕਮੈਂਟ ਤੁਹਾਡੇ ਪੜ੍ਹ ਕੇ, ਤੇ ਤੁਸੀਂ ਬਹੁਤ ਚੰਗੇ ਹੋ ਜੀ ਸਾਰੇ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਐਡ ਆਪਾਂ ਲਗਾ ਦਾਂਗੇ। ਨੰਬਰ ਆਪਣਾ ਉੱਪਰ ਚੱਲਦਾ ਰਹਿੰਦਾ। ਤੇ ਅਗਲੀ ਵੀਡੀਓ 'ਚ ਤੁਸੀਂ ਕਿਹੜੇ ਏਰੀਏ 'ਚੋਂ ਕਿਹੜੀ ਮਸ਼ੀਨਰੀ ਦੇਖਣਾ ਚਾਹੋਗੇ ਦੱਸਿਓ ਮੈਨੂੰ।